Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਨ੍ਹਾਂ ਦੇ ਉੱਤੇ ਕਸ਼ਟ ਕਸ਼ਟ ਰਹਿੰਦਾ ਬਹੁਤ ਜ਼ਿਆਦਾ, ਜਿਹੜੇ ਸੰਕਟ ਦੇ ਵਿੱਚ ਘਿਰੇ ਰਹਿੰਦੇ ਨੇ, ਬਹੁਤ ਭਾਰੀ ਜਿਨ੍ਹਾਂ ਦੇ ਉੱਤੇ ਕਸ਼ਟ ਹੁੰਦਾ ਹੈ, ਪਰੇਸ਼ਾਨੀਆਂ, ਮੁਸੀਬਤਾਂ ਜਾਂ ਕੋਈ ਵੀ ਜਿਨ੍ਹਾਂ ਦਾ ਬਾਰ-ਬਾਰ ਐਕਸੀਡੈਂਟ ਵੀ ਹੁੰਦਾ ਹੋਵੇ ਜਾਂ ਕੋਈ ਹੋਰ ਮੁਸ਼ਕਲਾਂ ਪਈਆਂ ਹੋਣ ਬੰਦੇ ਉੱਤੇ, ਕਿਸੇ ਵੀ ਤਰ੍ਹਾਂ ਦੀਆਂ ਪਰੇਸ਼ਾਨੀਆਂ ਦੇ ਵਿੱਚ ਘਿਰਿਆ ਹੋਵੇ ਬੰਦਾ, ਤੇ ਇਹ ਜਿਹੜਾ ਢਾਲਾ ਉਹ ਬੰਦਾ ਕਰ ਲਏਗਾ, ਉਹਦੀਆਂ ਸਾਰੀਆਂ ਪਰੇਸ਼ਾਨੀਆਂ ਜੜ੍ਹ ਤੋਂ ਖਤਮ ਹੋ ਜਾਣਗੀਆਂ, ਉਹਨੂੰ ਜ਼ਿੰਦਗੀ ਦੇ ਵਿੱਚ ਕਦੀ ਕੋਈ ਪਰੇਸ਼ਾਨੀ ਨਹੀਂ ਰਹੇਗੀ। ਅਗਰ ਇਹ ਢਾਲਾ ਸਾਡੇ ਤਰੀਕੇ ਨਾਲ ਦਿੱਤੇ ਹੋਏ ਨਾਲ ਇਹ ਕਰ ਗਿਆ ਬੰਦਾ, ਤਾਂ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇਹ ਢਾਲਾ ਬਹੁਤ ਇੱਕ ਨੰਬਰ ਢਾਲਾ ਆ ਜੇ ਕਰ ਲਿਆ ਤਾਂ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ, ਜਿਹੜਾ ਵੀ ਬੰਦਾ ਸੰਕਟ ਦੇ ਵਿੱਚ ਘਿਰਿਆ ਹੋਵੇ, ਕਸ਼ਟਾਂ 'ਚ ਫਸਿਆ ਹੋਵੇ, ਉਹਦੇ ਵਾਸਤੇ ਇਹ ਢਾਲਾ ਆ। ਜਿਹੜਾ ਢਾਲਾ ਅਸੀਂ ਇਹ ਢਾਲਾ ਕਦੀ ਪਹਿਲਾਂ ਨਹੀਂ ਪਾਇਆ, ਕਿਉਂ ਕਰਕੇ ਢਾਲੇ ਸਾਡੇ ਤੋਂ ਹਜ਼ਾਰਾਂ ਦੇ ਹਿਸਾਬ ਨਾਲ ਹੀ ਪਏ ਆ ਤੇ ਹਜ਼ਾਰਾਂ ਦੇ ਹਿਸਾਬ ਨਾਲ ਹੀ ਢਾਲੇ ਅਸੀਂ ਗਿਣਤੀ 'ਚ ਪਾਵਾਂਗੇ ਥੋੜ੍ਹੇ ਥੋੜ੍ਹੇ ਕਰਕੇ, ਕੁਛ ਕਲਾਮਾਂ ਵੀ ਦੇਵਾਂਗੇ, ਕੁਛ ਮੰਤਰ ਦੇਵਾਂਗੇ, ਤੇ ਜਿਹਦੇ ਨਾਲ ਸਾਡਾ ਔਰ ਤੁਹਾਡਾ ਪਿਆਰ ਬਣਿਆ ਰਹੂਗਾ। ਤੇ ਦੋਸਤੋ, ਇਹ ਜਿਹੜਾ ਢਾਲਾ ਆ, ਇਹਨੂੰ ਜਿਸ ਬੰਦੇ ਨੇ ਕੀ ਕਰ ਲਿਆ ਨਾ, ਉਹਨੂੰ ਉਹਦੀ ਕਿਸਮਤ ਨੇ ਸਾਥ ਦਿੱਤਾ ਹੀ ਦਿੱਤਾ ਆ। ਚਾਹੇ ਕੋਈ ਵੀ ਵੱਡੀ ਤੋਂ ਵੱਡੀ ਮੁਸ਼ਕਿਲ ਬੰਦੇ ਉੱਤੇ ਪਈ ਹੋਵੇ, ਤਾਂ ਵੀ ਇਸ ਢਾਲੇ ਨੇ ਉਹਨੂੰ ਉਸ ਮੁਸੀਬਤ ਚੋਂ ਕੱਢ ਦਿੱਤਾ ਆ। ਜਿਹਨੇ ਵੀ ਕੀਤਾ ਉਹਨੇ ਫਾਇਦਾ ਲਿਆ ਲਿਆ। ਤਾਂ ਦੋਸਤੋ, ਕਿਉਂ ਕਰਕੇ ਹੁੰਦਾ ਕੀ ਆ, ਜ਼ਿਆਦਾਤਰ ਕਈ ਲੋਕਾਂ ਦੇ ਉੱਤੇ ਕਸ਼ਟ ਕਿੱਦਾਂ ਕਸ਼ਟ, ਹੁਣ ਕਸ਼ਟਾਂ ਦੀ ਅਗਰ ਗੱਲ ਕਰੀਏ, ਜਿੱਦਾਂ ਕੋਈ ਕੰਮ ਕਾਰ ਨਹੀਂ ਕਿਸੇ ਨੂੰ ਕੋਈ ਮਿਲਦਾ, ਜਾਂ ਕਹਿ ਲਓ ਜਿੱਥੇ ਜਾਂਦਾ ਹਰ ਕੰਮ 'ਚ ਨਾ ਹੋ ਜਾਂਦੀ ਆ, ਜਾਂ ਬਾਰ-ਬਾਰ ਦੁਰਘਟਨਾ ਹੁੰਦੀ ਹੋਵੇ ਬੰਦੇ ਦੇ ਨਾਲ, ਐਕਸੀਡੈਂਟ ਜ਼ਿਆਦਾ ਹੁੰਦੇ ਹੋਣ ਬੰਦੇ ਦੇ, ਕਿਉਂ ਕਰਕੇ ਜਦੋਂ ਬੰਦੇ ਦੇ ਗ੍ਰਹਿ ਮਾੜੇ ਹੋਣ ਜਾਂ ਮੁਕੱਦਰ ਮਾੜਾ ਹੋਵੇ ਤਾਂ ਇਹ ਚੀਜ਼ਾਂ ਨੋਰਮਲ ਹੁੰਦੀਆਂ ਹੀ ਹੁੰਦੀਆਂ, ਤੇ ਬੰਦੇ ਦੀ ਕਿਸਮਤ ਜਿਹੜੀ ਆ ਬੰਦੇ ਦੇ ਸਾਥ ਨਹੀਂ ਦਿੰਦੀ। ਤੇ ਜੇ ਤੁਸੀਂ ਇਸ ਵੀਡੀਓ ਦੇ ਨਾਲ ਜੋ ਅਸੀਂ ਦੱਸਿਆ ਹੋਊਗਾ ਇਸ ਵੀਡੀਓ ਦੇ ਵਿੱਚ, ਜੇ ਤੁਸੀਂ ਉਹ ਕਰ ਲਿਆ ਤਾਂ ਸੰਕਟ ਤੁਹਾਡੀ ਜ਼ਿੰਦਗੀ 'ਚ ਕਦੀ ਤੁਹਾਡੇ ਤੇ ਪਵੇਗਾ ਨਹੀਂ, ਪਰ ਸਾਡੇ ਤਰੀਕੇ ਨਾਲ ਕਰਨਾ ਪੈਣਾ ਤੁਹਾਨੂੰ। ਤਾਂ ਦੋਸਤੋ, ਵੀਡੀਓ ਨੂੰ ਚੰਗੀ ਤਰ੍ਹਾਂ ਬਿਨਾਂ ਸਕਿਪ ਕੀਤੇ ਦੇਖ ਲਿਓ, ਕਿਉਂ ਕਰਕੇ comment ਦੇ ਵਿੱਚ ਤੁਸੀਂ ਬਾਰ-ਬਾਰ ਕੋਈ ਗਲਤ ਲਫ਼ਜ਼ ਪੁੱਛਦੇ ਰਹਿੰਦੇ ਹੋ, ਅਸੀਂ ਬਾਰ-ਬਾਰ ਹੀ ਕਹਿੰਦੇ ਹਾਂ ਕਿ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਆ ਕਰੋ। ਛੇ ਤੋਂ ਸੱਤ ਮਿੰਟ ਦੀ, ਸੱਤ ਜਾਂ ਅੱਠ ਮਿੰਟ ਦੀ ਵੀਡੀਓ ਹੁੰਦੀ ਹੈ। ਅੱਠ ਮਿੰਟ ਦੀ ਵੀਡੀਓ ਦੇ ਵਿੱਚ ਜੇ ਅਸੀਂ ਇਸ ਗੱਲ ਨੂੰ ਪੂਰੀ ਨੂੰ ਸਮਝ ਨਾ ਸਕੇ ਤਾਂ ਫਿਰ ਸਾਡਾ ਫਾਇਦਾ ਨਹੀਂ ਗਾ ਕੋਈ ਵੀਡੀਓ ਦੇਖਣ ਦਾ। ਜਿੱਥੋਂ ਤੁਸੀਂ ਸਕਿੱਪ ਕਰ ਦਿੰਦੇ ਹੋ ਉਸ ਜਗ੍ਹਾ ਤੋਂ, ਉੱਥੋਂ ਗੱਲ ਰਹਿ ਜਾਂਦੀ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ। ਅੱਠ ਮਿੰਟ ਦੀ ਵੀਡੀਓ ਪੂਰੀ ਦੇਖ ਲਿਆ ਕਰੋ ਤਾਂ ਕਿ ਗੱਲ ਪੂਰੀ ਖਾਨੇ ਪੈ ਜਾਇਆ ਕਰੇ ਤੁਹਾਡੇ। ਬਾਰ-ਬਾਰ ਕਮੈਂਟਾਂ 'ਚ ਨਾ ਪੁੱਛਿਆ ਕਰੋ। ਹੁਣ ਇੱਕ ਲੜਕਾ ਸੀਗਾ, ਉਹਨੂੰ ਉਹਦੇ ਤੇ ਕੀ ਸੀ, ਉੱਤੇ ਬਾਰ-ਬਾਰ ਉਹਦੇ ਐਕਸੀਡੈਂਟ ਹੁੰਦੇ ਸੀ। ਜਿਸ ਤਰ੍ਹਾਂ ਸ਼ਨੀਵਾਰ ਹੋ ਗਿਆ, ਕੋਈ ਮੰਗਲਵਾਰ ਹੋ ਗਿਆ, ਉਹਦੇ ਸੱਟ ਪੇਟ ਲੱਗਦੀ ਰਹਿੰਦੀ ਸੀ। ਉਹਨੂੰ ਇਹ ਅਸੀਂ ਢਾਲਾ ਦਿੱਤਾ ਸੀਗਾ। ਜਦੋਂ ਉਹਨੇ ਕੀਤਾ, ਉਸ ਤੋਂ ਬਾਅਦ ਨਾ ਤਾਂ ਉਹਦੇ ਕੋਈ ਸੱਟ ਪੇਟ ਲੱਗੀ, ਨਾ ਕੋਈ ਉਹਦਾ ਕੋਈ ਐਕਸੀਡੈਂਟ ਹੋਇਆ। ਤੇ ਇਸ ਕਰਕੇ ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਕਿ ਤੁਸੀਂ ਹਮੇਸ਼ਾ ਇਸ ਚੀਜ਼ ਦਾ ਫਾਇਦਾ ਲੈ ਲਿਆ ਕਰੋ, ਕਿਉਂ ਕਰਕੇ ਦੁਨੀਆ ਬਹੁਤ ਫਾਇਦੇ ਲੈ ਰਹੀ ਹੈ। ਤੁਸੀਂ ਵੀ ਫਾਇਦਾ ਲਓ, ਤੁਸੀਂ ਜੁੜੇ ਹੋ ਸਾਡੇ ਨਾਲ ਤਾਂ ਕਿ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਦੋਸਤੋ, ਜੇ ਹੁਣ ਆਪਾਂ ਗੱਲ ਕਰੀਏ ਕਿ ਜਿੱਦਾਂ ਇਹਦੇ ਵਿੱਚ ਕੀ ਹੁੰਦਾ, ਕੋਈ ਕੰਮਕਾਰ ਤੁਹਾਡਾ ਬੰਨਿਆ ਹੋਵੇ ਜਾਂ ਕੋਈ ਕਿਸੇ ਵੀ ਚੀਜ਼ ਦਾ ਬੰਧਨ ਮਾਰਿਆ ਹੋਵੇ ਤਾਂ ਵੀ ਇਸ ਢਾਲੇ ਦੇ ਨਾਲ ਸਹੀ ਹੋ ਜਾਂਦਾ ਹੈ। ਕੋਈ ਰੋਕ ਲਾਈ ਹੋਵੇ ਕਿਸੇ ਨੇ, ਕਿਸੇ ਵੀ ਤਰ੍ਹਾਂ ਦੀ ਰੋਕ ਲੱਗੀ ਹੋਵੇ, ਪਰੇਸ਼ਾਨੀ ਪਾਈ ਹੋਵੇ ਕਿਸੇ ਨੇ, ਕੋਈ ਸ਼ਮਸ਼ਾਨ ਦੇ ਵਿੱਚ ਤੁਹਾਡਾ ਕੋਈ ਰੋਕ ਲਾ ਕੇ ਬੈਠ ਬੰਨਣ ਕੀਤਾ ਹੋਵੇ ਤਾਂ ਵੀ ਇਹਦਾ ਤੁਹਾਡੇ ਬੰਨਣ ਖੁੱਲ ਜਾਏਗਾ। ਕਿਉਂ ਕਰਕੇ ਇਹ ਢਾਲਾ ਮਾਤਾ ਕਾਲੀ ਦਾ ਢਾਲਾ ਆ, ਠੀਕ ਹੈ। ਮਾਤਾ ਕਾਲੀ ਦਾ ਜਿਹੜਾ ਢਾਲਾ ਆ, ਜਦੋਂ ਮਾਤਾ ਕਾਲੀ ਦਾ ਕੋਈ ਵੀ ਢਾਲਾ ਕੀਤਾ ਜਾਂਦਾ ਆ ਤੇ ਸ਼ਮਸ਼ਾਨ ਦੀਆਂ ਕੋਈ ਵੀ ਚੀਜ਼ਾਂ ਬੰਦੇ ਦਾ ਨੁਕਸਾਨ ਨਹੀਂ ਕਰਦੀਆਂ, ਕਿਉਂ ਕਰਕੇ ਸਾਰੀਆਂ ਸ਼ਮਸ਼ਾਨ ਦੀਆਂ ਚੀਜ਼ਾਂ ਮਾਤਾ ਕਾਲੀ ਦੇ ਅੰਡਰ ਆਉਂਦੀਆਂ, ਅਧੀਨ ਹੈ। ਤੇ ਇਸ ਲਈ ਸ਼ਮਸ਼ਾਨ ਤੋਂ ਜਾਂ ਕੋਈ ਹੋਰ ਵੀ ਗ੍ਰਹਿ ਹੋਵੇ ਤਾਂ ਸਾਰੇ ਮਾਤਾ ਕਾਲੀ ਦੇ ਅੰਡਰ ਆਉਂਦੇ, ਇਸ ਲਈ ਉਹਨਾਂ ਤੋਂ ਉੱਪਰ ਕੋਈ ਨਹੀਂ ਹੈਗਾ। ਸਾਰੇ ਵਿਗੜੇ ਕੰਮ ਬਣਾਉਣ ਨੂੰ ਮਾਤਾ ਕਾਲੀ ਸਭ ਤੋਂ ਪਹਿਲਾਂ ਆਉਂਦੀ ਹੈ। ਔਰ ਕਾਲੀ ਜਿਹੜੀ ਹੈ ਕਲਯੁੱਗ ਦੀ ਮਾਤਾ ਹੈ, ਕਲਯੁੱਗ ਦੇ ਵਿੱਚ ਪ੍ਰਤੱਖ ਹੈਗੀ ਹੈ। ਇਸ ਲਈ ਇਹਦਾ ਢਾਲਾ ਕੀਤਾ ਹੋਇਆ ਬਹੁਤ ਜਲਦੀ ਅਸਰ ਕਰਦਾ ਆ, ਜੇ ਤੁਸੀਂ ਸਹੀ ਤਰੀਕੇ ਨਾਲ ਕੀਤਾ ਹੋਵੇ। ਵੈਸੇ ਤਾਂ ਸੌ ਪਰਸੈਂਟ ਜਿਨ੍ਹਾਂ ਨੇ ਵੀ ਕੀਤੇ ਉਹਨਾਂ ਨੇ ਫਾਇਦਾ ਉਹਨਾਂ ਨੂੰ ਮਿਲਦਾ ਹੀ ਮਿਲਦਾ ਆ, ਸਹੀ ਹੋਇਆ, ਕਿਸੇ ਨੇ ਗਲਤ ਨਹੀਂ ਕੀਤਾ ਅੱਜ ਤੱਕ। ਕਿਉਂ ਕਰਕੇ ਜਿੱਦਾਂ ਸਾਡਾ ਸਮਝਾਉਣ ਦਾ ਤਰੀਕਾ ਅਸੀਂ ਸਮਝਾਉਂਦੇ ਹਾਂ, ਲੋਕ ਉੱਦਾਂ ਹੀ ਕਰਦੇ ਆ, ਪਰ ਤੁਸੀਂ ਵੀ ਉੱਦਾਂ ਹੀ ਕਰ ਲੈਣਾ, ਤੁਹਾਨੂੰ ਬੈਨੀਫਿਟ ਮਿਲ ਜਾਏਗਾ। ਕਰਨਾ ਕੀ ਹੈ ਤੁਸੀਂ ਹੁਣ ਸੁਣ ਲਓ। ਸ਼ਨੀਵਾਰ ਵਾਲੇ ਦਿਨ ਤੁਸੀਂ ਕੀ ਕਰਨਾ, ਪੰਜ ਤੋਂ ਛੇ ਮੀਟਰ ਲੰਬਾ ਧਾਗਾ ਲੈ ਲੈਣਾ ਕਾਲਾ, ਠੀਕ ਹੈ, ਜਾਂ ਛੇ ਮੀਟਰ ਦਾ ਲੈ ਲਓ, ਜਾਂ ਤੁਸੀਂ ਤੁਹਾਡੀ ਹਾਈਟ ਦੇ ਮੁਤਾਬਿਕ ਲੈ ਸਕਦੇ ਤਾਂ ਵੀ ਚੱਲੇਗਾ। ਪਰ ਹਾਈਟ ਤੇ ਕਈ ਵਾਰ ਕਈਆਂ ਦੀ ਹਾਈਟ ਛੋਟੀ ਹੁੰਦੀ ਹੈ, ਉਹਦੇ ਕਰਕੇ ਫਿਰ ਉਹ ਗੱਲਬਾਤ ਬਣਦੀ ਨਹੀਂ। ਤੁਸੀਂ ਛੇ ਤੋਂ ਸੱਤ ਮੀਟਰ ਧਾਗਾ ਲੈਣਾ ਕਾਲਾ ਲੰਬਾ। ਬਸ ਉਹ ਕਾਲੇ ਧਾਗੇ ਨੂੰ ਤੁਸੀਂ ਕੀ ਕਰਨਾ, ਕਾਲਾ ਧਾਗਾ ਲੈ ਕੇ ਤੁਸੀਂ ਉਹਨੂੰ ਪਹਿਲਾਂ ਤਾਂ ਆਪਣੇ ਸਿਰ ਦੇ ਉੱਤੋਂ ਉਲਟਾ ਘੁਮਾ ਲੈਣਾ ਉਹ ਕਾਲਾ ਧਾਗਾ।
ਸੱਤ ਵਾਰ ਉਹਨੂੰ ਪੁੱਠਾ ਘੁਮਾ ਲੈਣਾ। ਸੱਤ ਵਾਰ ਪੁੱਠਾ ਘੁਮਾਉਣ ਤੋਂ ਬਾਅਦ ਮਾਤਾ ਕਾਲੀ ਦੇ ਤੁਸੀਂ ਮੰਦਿਰ ਦੇ ਵਿੱਚ ਜਾ ਕੇ ਮਾਤਾ ਕਾਲੀ ਦੇ ਚਰਨਾਂ 'ਚ ਰੱਖਣਾ ਉਹ ਧਾਗਾ। ਉੱਥੇ ਅਰਦਾਸ ਬੇਨਤੀ ਕਰਕੇ ਆਉਣੀ ਕਿ ਮਾਤਾ ਕਾਲੀ, ਜਿਹੜੇ ਵੀ ਮੇਰੇ ਉੱਤੇ ਸੰਕਟ ਮੁਸੀਬਤਾਂ ਜੋ ਵੀ ਚੱਲ ਰਹੀਆਂ, ਇਹਨਾਂ ਨੂੰ ਦੂਰ ਕਰ ਦੇ। ਮੇਰੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਸੰਕਟ ਭਾਏ ਨਾ ਰਵੇ, ਕੋਈ ਮੁਸ਼ਕਲ ਨਾ ਹੋਵੇ ਮੇਰੇ ਉੱਤੇ, ਮੇਰੇ ਸਾਰੇ ਕੰਮ ਰਾਸ ਹੋ ਜਾਣ, ਬਣ ਜਾਣ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੁਸੀਂ ਅਰਦਾਸ ਬੇਨਤੀ ਕਰਕੇ ਉਹ ਕਾਲਾ ਧਾਗਾ ਮਾਤਾ ਕਾਲੀ ਦੇ ਚਰਨਾਂ ਤੋਂ ਚੁੱਕ ਲੈਣਾ। ਤੁਸੀਂ ਕੀ ਕਰਨਾ, ਉਹ ਧਾਗਾ ਤੁਸੀਂ ਕਿਸੇ ਮਤਲਬ ਪਿੱਪਲ ਦੇ ਕੋਲ ਜਾਣਾ ਤੁਸੀਂ, ਪਰ ਇਹ ਇਹ ਕੰਮ ਜਿਹੜਾ ਹੈ ਸਵੇਰੇ ਸਵੇਰੇ ਕਰਨਾ ਹੈ, ਠੀਕ ਹੈ। ਨਾਲ ਧਾਗਾ ਤਾਂ ਲੈਣਾ, ਨਾਲ ਇੱਕ ਤੇਲ ਦਾ ਦੀਵਾ ਵੀ ਲੈਣਾ ਆ, ਸਰ੍ਹੋਂ ਦੇ ਤੇਲ ਦਾ ਇੱਕ ਦੀਵਾ ਲੈਣਾ ਤੁਸੀਂ ਨਾਲ, ਉਹ ਵੀ ਲੈਣਾ ਤੇ ਨਾਲ ਦੋ ਅਗਰਬੱਤੀਆਂ ਲੈ ਲੈਣੀਆਂ, ਠੀਕ ਹੈ। ਤੇ ਉੱਥੇ ਪਿੱਪਲ ਦੇ ਜਾ ਕੇ ਤੁਸੀਂ ਉਹ ਜਿਹੜਾ ਧਾਗਾ ਆ ਸਾਰਾ ਲਪੇਟ ਦੇਣਾ, ਸਿੱਧਾ ਸਿੱਧਾ ਘੁੰਮਣਾ ਤੁਸੀਂ ਨਾ, ਪੁੱਠਾ ਨਹੀਂ ਘੁੰਮਣਾ, ਸਿੱਧਾ ਉਹਨੂੰ ਲਪੇਟ ਕੇ ਧਾਗੇ ਨੂੰ, ਉਹਦੇ ਵਿੱਚ ਕੋਈ ਗੰਢ ਨਹੀਂ ਮਾਰਨੀ, ਉਹਨੂੰ ਇੱਦਾਂ ਹੀ ਲਪੇਟ ਕੇ ਇੱਦਾਂ ਹੀ ਉਹਨੂੰ ਵਿੱਚ ਮਰੋੜ ਦੇਣਾ, ਉਹ ਧਾਗੇ ਦੇ ਵਿੱਚ ਘੁਮਾ ਦੇਣਾ। ਜਦ ਫਿਰ ਤੁਸੀਂ ਕੀ ਕਰਨਾ, ਮਾਤਾ ਕਾਲੀ ਨੂੰ ਫਰਿਆਦ ਕਰਨੀ ਹੈ, ਬੇਨਤੀ ਫੇਰ ਉੱਥੇ ਜਾ ਕੇ ਵੀ ਕਰਨੀ ਹੈ ਕਿ ਮਾਤਾ ਕਾਲੀ, ਇਹ ਤੇਰੇ ਨਾਮ ਦਾ ਧਾਗਾ ਦੇ ਰਿਹਾ, ਕਿ ਮੈਨੂੰ ਇਸ ਮੁਸੀਬਤ ਦੇ ਵਿੱਚੋਂ ਕੱਢੀ। ਤੇ ਉੱਥੇ ਤੁਸੀਂ ਮਾਤਾ ਕਾਲੀ ਦੇ ਨਾਂ ਦਾ ਦੀਵਾ ਜਲਾ ਦੇਣਾ। ਕਾਲੀ ਮਾਤਾ ਦੇ ਨਾਂ ਦਾ ਤੇਲ ਦਾ, ਸਰ੍ਹੋਂ ਦੇ ਤੇਲ ਦਾ ਦੀਵਾ ਜਲਾਉਣ ਤੋਂ ਬਾਅਦ ਕੀ ਕਰਨਾ, ਬੇਨਤੀ ਕਰਨੀ ਹੈ। ਫਿਰ ਤੁਸੀਂ ਉਹ ਜਿਹੜੀਆਂ ਦੋ ਅਗਰਬੱਤੀਆਂ ਉੱਥੇ ਪਿੱਪਲ ਦੇ ਕੋਲ ਹੀ ਲਗਾ ਦੇਣੀਆਂ। ਬਸ ਤੁਸੀਂ ਇਹ ਕੰਮ ਕਰਨਾ ਆ, ਇਹ ਤੁਸੀਂ ਤਿੰਨ ਸ਼ਨੀਵਾਰ ਕਰਨਾ ਆ। ਬਸ ਤਿੰਨ ਸ਼ਨੀਵਾਰ ਦੇ ਵਿੱਚ ਤੁਹਾਡਾ ਸਾਰਾ ਕੰਮ ਜਿਹੜਾ ਪਹਿਲੇ ਨਾਲ ਹੀ ਤੁਹਾਨੂੰ ਰਿਜ਼ਲਟ ਮਿਲ ਜਾਣਾ ਆ, ਠੀਕ ਹੈ। ਪਰ ਤਿੰਨ ਤੁਸੀਂ ਕਰਨੇ ਕਰਨੇ ਆ, ਇਹਦੇ ਨਾਲ ਤੁਹਾਡਾ ਸਾਰਾ ਕੰਮ ਰਾਸ ਹੋ ਜਾਣਾ। ਜਿੱਦਣ ਤੁਹਾਡਾ ਕੋਈ ਵੀ ਇਹ ਕੰਮ ਜਿਹੜਾ ਮਾਤਾ ਕਾਲੀ ਦੇ ਦੀ ਕਿਰਪਾ ਦੇ ਨਾਲ ਜੇ ਬਣ ਗਿਆ, ਤੁਸੀਂ ਕੀ ਕਰਨਾ ਆ, ਇੱਕ ਮਿੱਠਾ ਪਾਨ ਤੇ ਦੋ ਲੱਡੂ ਮਾਤਾ ਕਾਲੀ ਦੇ ਮੰਦਿਰ ਜਾ ਕੇ ਦੇ ਕੇ ਆਉਣੇ ਆ। ਜੇ ਮੰਦਿਰ ਨਹੀਂ ਜਾ ਸਕਦੇ ਤਾਂ ਪਿੱਪਲ ਤੇ ਮਾਤਾ ਕਾਲੀ ਦਾ ਨਾਂ ਦੇ ਕੇ, ਉਸੇ ਪਿੱਪਲ ਦੇ ਮਾਤਾ ਕਾਲੀ ਦਾ ਨਾਂ ਦੇ ਕੇ ਭੋਗ ਦੇ ਦੇਣਾ ਬਾਅਦ 'ਚ, ਜਦੋਂ ਤੁਹਾਡਾ ਕੰਮ ਹੋ ਗਿਆ। ਬਸ ਇਹ ਇੰਨਾ ਕੁ ਕੰਮ ਸੀਗਾ, ਇਹਨੂੰ ਕਰ ਲਿਓ, ਦੇਖਿਓ ਤੁਹਾਨੂੰ ਰਿਜ਼ਲਟ ਇਹਦੇ ਕਿੰਨੇ ਪਾਵਰਫੁੱਲ ਮਿਲਣੇ ਆ। ਬਾਕੀ ਜਿਹੜੀਆਂ ਵੀ ਮੁਸ਼ਕਲਾਂ ਹੋਣਗੀਆਂ ਸਾਰੀਆਂ ਦੂਰ ਹੋ ਜਾਣਗੀਆਂ ਨਾ। ਤਾਂ ਦੋਸਤੋ ਕਰਕੇ ਦੇਖਿਓ, ਅਜ਼ਮਾ ਕੇ ਦੇਖਿਓ। ਸਾਡੀ ਅਜ਼ਮਾਈ ਹੋਈ ਵੀਡੀਓ ਸੀ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।